ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਆਪਣੇ ਮਿੱਤਰ ਭਰਾਵਾਂ ਨੂੰ।
ਸਤਿ ਸ੍ਰੀ ਅਕਾਲ।
ਤੇ ਆ ਆਪਣੇ ਨਾਲ ਅਮਰ ਤੇ ਉਹ ਅੱਗੇ ਜਾਂਦਾ ਆਪਣਾ ਰਾਜੂ, ਉਹ ਥੋੜੀ ਤੇਜ਼ੀ ਚ ਆ, ਉਹ ਕਹਿੰਦਾ ਵੀ ਲੇਟ ਹੋ ਜਾਂਗੇ। ਅੱਜ ਆਪਾਂ ਚੱਲੇ ਆ ਅਪੈਸਟਨ, ਇੱਥੋਂ ਬੱਤੀ ਕਿਲੋਮੀਟਰ ਆ ਹਨਾ ਸ਼ਾਇਦ, ਬੱਤ- ਆ, ਨਾ ਬੱਤੀ ਮਿੰਟ ਦੀ ਵਾਕ ਦੇ ਉੱਤੇ ਆ ਤੇ ਉਹ ਭੱਜ ਕੇ ਜਾ ਰਿਹਾ। ਉਹਨੂੰ ਇਦਾਂ ਵੀ ਮੌਸਮ ਅੱਜ ਇਦਾਂ ਦਾ ਹੀ ਆ ਇੱਥੇ ਵੀ ਫੋਟੋਆਂ ਵਧੀਆ ਆਉਣ ਹਨਾ, ਤਾਂ ਕਰਕੇ ਉਹ ਥੋੜੀ ਤੇਜ਼ੀ ਕਰਦਾ, ਉਹਨੂੰ ਫੋਟੋਆਂ ਦਾ ਜ਼ਿਆਦਾ ਸ਼ੌਂਕ ਆ। ਤੇ ਮਿਲਦੇ ਆ ਇੱਥੋਂ, ਆਪਾਂ ਰੋਡਲੈਮ ਜਾਣਾ ਤੇ ਰੋਡਲੈਮ ਤੋਂ ਆਪਾਂ ਬੱਸ ਫੜਨੀ ਆ ਹੋਸਟ ਨੂੰ ਤੇ ਹੋਸਟ ਤੋਂ ਅੱਗੇ ਜਾਣਾ। ਠੀਕ ਆ, ਓਕੇ। ਤੇ ਆਪਾਂ ਪਹੁੰਚ ਗਏ ਰੋਡਲਾਈਮ। ਇੱਥੋਂ ਆਪਾਂ ਇੱਕ ਦਿਨ ਦੀ ਟਿਕਟ ਕਢਾਉਣੀ ਆ ਪੂਰੀ, ਉਹ ਹੈਗੀ ਸੱਤ ਸੱਤ ਯੂਰੋ ਦੀ, ਤੇ ਡੇਟ ਸਿਲੈਕਟ ਕਰ ਲੈਣੀ ਆ ਤੇ ਕੋਇਨ ਪੈਣਗੇ ਇਹਦੇ 'ਚ, ਵੀਹ ਯੂਰੋ ਪੈ ਜਾਣਗੇ। ਤੇ ਇੱਥੋਂ ਟਿਕਟ ਕਢਾ ਕੇ ਆਪਾਂ ਪੂਰੇ ਫਰੈਂਕਫਰਟ ਦੇ ਵਿੱਚ ਇੱਕ ਦਿਨ ਦੇ ਵਿੱਚ ਕਿੱਥੇ ਮਰਜ਼ੀ ਜਾ ਸਕਦੇ ਹਾਂ। ਤੇ ਆਪਾਂ ਪਹੁੰਚ ਗਏ ਰੋਡ ਲਾਈਨ, ਰੋਡ ਲਾਈਨ ਵਨ ਆਫ। ਤੇ ਇੱਥੋਂ ਫਰੈਂਕਫਰਟ ਨੂੰ ਵੀ ਜਾਂਦੀ ਆ S to, S four, S five. ਤੇ ਇੱਥੋਂ ਬੱਸਾਂ ਦੀ ਵੀ ਸਰਵਿਸ ਹੈਗੀ ਆ। ਇੱਥੋਂ ਬੱਸ ਬੱਸ ਫੜ ਕੇ ਆਪਾਂ ਜਾਣਾ ਹੈਗਾ ਐਮ ਐਮ ਬਹੱਤਰ ਸ਼ਾਇਦ, ਜਾਂ ਮੇਰੇ ਯਾਦ ਨਹੀਂ, ਤੇ ਉਹ ਫੜ ਕੇ ਆਪਾਂ ਜਾਣਾ ਹੋਸਟ। ਇਹ ਆ ਜਰਮਨ ਦੇ ਸ਼ਹਿਰ ਫਰੈਂਕਫਰਟ ਦੇ ਬਾਨਹੋਫ ਦਾ ਝਾਕਾ ਇਹੋ ਜਿਹਾ। ਆਪਾਂ ਪਹੁੰਚ ਗਏ ਜੀ ਹੁਣ ਫਰੈਂਕਫਰਟ ਦੇ ਮੇਨ ਸੈਂਟਰ ਦੇ ਵਿੱਚ, ਬਾਨਹੋਫ ਕਹਿ ਸਕਦੇ ਆ, ਬਾਨਹੋਫ ਇੱਥੋਂ ਤੇ ਸੈਂਟਰ ਦੇ ਵਿੱਚ ਪਹੁੰਚ ਗਏ। ਥੋੜੀ ਚਹਿਲ ਪਹਿਲ ਆ ਪਰ ਇਲਾਕਾ ਸੋਹਣਾ। ਦਿਖਾਉਣੇ ਆ ਤੁਹਾਨੂੰ ਅੱਗੇ ਜਾ ਕੇ ਕਿੱਦਾਂ ਦਾ ਮਾਹੌਲ ਆ, ਕੀ ਗੱਲਬਾਤ ਆ। ਬਹੁਤ ਸੋਹਣਾ ਸ਼ਹਿਰ ਆ ਜਰਮਨ ਦਾ, ਮਤਲਬ ਕਹਿ ਸਕਦੇ ਫਾਈਨੈਂਸ਼ੀਅਲ ਹੱਬ ਕਹਿ ਸਕਦੇ ਆ। ਸਾਰੀਆਂ ਬੈਂਕਾਂ ਇੱਥੇ ਨੇ ਮੇਨ। ਇੱਥੋਂ ਯਾਨੀ ਕਿ ਕਿਸੇ ਯੂਰਪ ਦੀ ਹੋਰ ਕੰਟਰੀ ਜਾਣਾ ਆਪਾਂ, ਇਟਲੀ ਜਾਣਾ, ਫਰਾਂਸ ਜਾਣਾ, ਇੱਥੋਂ ਟ੍ਰੇਨਾਂ ਜਾਂਦੀਆਂ ਨੇ, ਸਰਵਿਸ ਹੈਗੀ ਆ। ਵਨ ਆਫ ਆ ਜੀ। ਸਾਡੇ ਸਿੰਘ ਕਹਿੰਦੇ ਵੀ ਹੁਣ ਕੌਫੀ ਪੀਏ ਕਿ ਹੈਲ?
ਹੈਲ ਵੀ ਪੀ ਸਕਦੇ ਆਪਾਂ, ਇੱਥੇ ਮਿਲ ਜਾਣੀ ਹੈ, ਉੱਦਾਂ ਨਹੀਂ ਮਿਲਦੀ, ਇੰਡੀਅਨ ਸਟੋਰ ਤੋਂ ਮਿਲ ਜਾਣੀ ਬਸ।
ਹਾਂ, ਇੱਥੇ ਫਰੈਂਕਫਰਟ ਆ ਗਏ ਤਾਂ ਸਟਾ ਹਾਂ, ਨਹੀਂ ਨਹੀਂ, ਇੱਥੇ ਇੱਥੇ ਆ ਕੇ ਤਾਂ ਨਾ, ਫਰੈਂਕਫਰਟ ਆ ਕੇ ਤਾਂ ਐ ਬਾਗੋ ਬਾਗ ਹੋ ਜਾਂਦਾ ਦਿਲ, ਕਹਿੰਦੇ ਸ਼ਹਿਰ ਦੇ ਵਿੱਚ ਆ ਕੇ।
ਸਟਾਰਬਕ ਵੀ ਪੀ ਸਕਦੇ ਆ। ਰਾਜੇ ਆ ਰਾਜੇ, ਕੁਛ ਵੀ।
ਹਾਂ ਹੂੰ। ਤੇ ਆਹ ਰੂਮ ਦੇ ਵਿੱਚ ਆਪਾਂ ਰਹਿਣਾ ਤੇ ਦੇਖੋ ਇਦਾਂ ਦੇ ਰੂਮ ਨੇ ਇੱਥੇ ਬਹੁਤ ਹੀ ਪਿਆਰੇ। ਤੇ ਅੱਗੇ ਤੁਹਾਨੂੰ ਦਿਖਾਉਣੇ ਆ, ਇੱਧਰ ਵਿਊ ਬਹੁਤ ਸੋਹਣਾ, ਬਹੁਤ ਪਿਆਰਾ ਵਿਊ। ਤੇ ਸਾਡੇ ਬੰਦੇ ਇੱਥੇ ਫਰੈਸ਼ ਦਾ ਨਾ ਕੋਟ ਕੋਟ ਚੱਕ ਲਿਆ ਉੱਥੇ ਬਾਣਾ ਉਹ ਤੋਂ, ਆਪ ਦੇ ਵਾਲਾ ਉੱਥੇ ਛੱਡਿਆ।
ਆਹ ਦੇ ਬਾਬੇ ਆ ਬੰਦਾ।
ਕਹਿੰਦਾ ਮੇਰੇ ਮੰਗਮੀ ਚੀਜ਼ ਜੱਚਦੀ ਆ ਵੱਧ।
ਮੇਰੇ ਵੀ ਜੱਚਦੀ ਆ।
ਆਪ ਰੁਪਈਏ ਲਾਏ ਹੁਣ।
ਹਾਂ, ਉਹ ਨਹੀਂ ਜੱਚਦੀ। ਆਪ ਚਾਹੇ ਤੂੰ ਉਹਦੀ ਲੈ ਲਾ, ਗੁੱਚੀ ਦੀ ਲੈ ਲਾ, ਜਿੰਨੀ ਮਰਜ਼ੀ ਮਹਿੰਗੀ ਲੈ ਲਾ, ਉਹ ਨਹੀਂ ਜੱਚਦੀ। ਆਹ ਬੰਦਾ ਵੀ ਇਦਾਂ ਹੀ ਆ, ਆਹ ਵੀ ਮੰਗਵੀਂ ਪਾਈ ਵੀ ਆ, ਮੇਰੇ ਵੀ ਮੇਰੇ ਵੀ ਮੰਗਵੀਂ ਪਾਈ ਵੀ ਆ।
ਵਧੀਆ ਇਹ ਲੱਗਦੀਆਂ।
ਤੇ ਵਧੀਆ ਇਹੀ ਲੱਗਦੀ ਆ।
ਮੰਗਵੇਂ ਕੱਪੜੇ ਵੀ। ਮੈਂ ਤਾਂ ਕਹਿੰਦਾ
ਆਪਣੇ ਅਗਲੇ ਨੂੰ ਦੇ ਦਿਓ, ਅਗਲੇ ਤੋਂ ਮੰਗ ਲਿਆਓ।
ਮੈਂ ਤਾਂ ਲੋਕਾਂ ਨੂੰ ਬੇਨਤੀ ਕਰਦਾ ਵੀ ਪੈਸੇ ਨਾ ਖਰਚੋ।
ਹਾਂ। ਹਾਂ, ਮੰਗ ਇੱਕ ਦੂਜੇ ਦੀ ਮੰਗ ਕੇ ਪਾਓ।
ਮੰਗ ਕੇ ਪਾਓ। ਚੱਕ ਲਓ ਜਿੱਥੇ ਜੀ।
ਹਾਂ, ਮੈਂ ਤੈਨੂੰ ਤਾਂ ਹੀ ਕਹਿਣਾ ਹੁੰਦਾ ਵੀ ਤੂੰ ਲਿਆ, ਮੈਂ ਮੰਗ ਕੇ ਪਾ ਲਿਆ ਕਰਨੀ ਆ।
ਫਿਰ ਵੀ ਪੈਸੇ ਨਹੀਂ ਲੱਗਦੇ ਨਾ।
ਰੈੱਡ ਆ। ਤੇ ਆਪਾਂ ਇੱਥੇ ਘੁੰਮਦੇ ਫਿਰਦੇ ਆ ਮੇਨ ਸੈਂਟਰ 'ਚ, ਬਹੁਤ ਸੋਹਣਾ। ਆਪਾਂ ਆ ਗਏ ਜੀ ਹੁਣ ਵਨ ਆਫ ਤੇ। ਇੱਥੋਂ ਆਪਾਂ ਫੜਨੀ ਆ ਐਸ ਟੂ ਐਪੈਸਟਨ ਨੂੰ ਤੇ ਦੇਖਦੇ ਆ ਅਗਲਾ ਮਾਹੌਲ ਕਿੱਦਾਂ ਦਾ ਬਣਦਾ। ਕਹਿੰਦੇ ਥੋੜਾ ਜਿਹਾ ਪਹਾੜੀ ਇਲਾਕਾ, ਠੰਡਾ ਏਰੀਆ, ਉਹ ਘੁੰਮਾਂਗੇ ਅੱਜ, ਦੇਖਦੇ ਆ ਵੀ ਕੀ ਝਾਕਾ ਬਣਦਾ। ਇੱਥੋਂ ਆਪਾਂ ਟ੍ਰੇਨ ਇਟਲੀ ਨੂੰ, ਫਰਾਂਸ ਨੂੰ, ਆਸਟਰੀਆ ਨੂੰ ਇਹ ਵਨ ਆਫ ਤੋਂ ਫੜ ਸਕਦੇ ਆ ਆਪਾਂ। ਆਪਾਂ ਜਾਣਾ ਇੱਧਰ ਐਸ ਐਸ ਕਰਨੀ। ਆਪਾਂ ਥੋੜੀ ਦੂਰ ਰਹਿ ਗਿਆ ਤੇ ਪਹੁੰਚਣ ਵਾਲੇ ਆ। ਬਹੁਤ ਹੀ ਸੋਹਣਾ ਇਲਾਕਾ ਗਾ, ਸ਼ਾਂਤ ਜਿਹਾ ਏਰੀਆ, ਠੰਡਾ ਜਿਹਾ, ਤੇ ਪਹਾੜ ਆਪਾਂ ਨੂੰ ਮਿੰਨੇ ਮਿੰਨੇ ਦਿਖਣ ਲੱਗ ਗਏ। ਜਿੱਦਾਂ ਆਪਾਂ ਨੂੰ ਰੋਪੜ ਤੋਂ ਹਿਮਾਚਲ ਵਾਲੇ ਪਹਾੜ ਦਿਖਦੇ ਹੁੰਦੇ ਆ, ਉਦਾਂ ਦਿਖਣ ਲੱਗ ਗਏ। ਤੇ ਦਿਖਾਉਣੇ ਆ ਤੁਹਾਨੂੰ ਅਗਲਾ ਮਾਹੌਲ ਕੀ ਬਣਦਾ, ਵਧੀਆ ਹੀ ਐਕਸਪੀਰੀਅੰਸ ਹੋਣਾ। ਤੇ ਮਿਲਦੇ ਆ। ਆਹਾ ਆ ਦੇਖ ਕੇ ਗਏ ਆ ਉਹਦੇ?
ਹਾਂ। ਆਏ ਉਹ ਅੰਦਰ ਨਹੀਂ ਆਏ, ਦੂਰੋਂ ਦੇਖ ਕੇ ਆਏ ਤੇ ਚੱਕਣ ਆਏ।
ਨਹੀਂ, ਦੁਬਾਰਾ ਫੇਰ ਆ ਗਏ ਇੱਧਰ।
ਕੌਣ?
ਆਪਾਂ ਗਏ ਆ ਪਹੁੰਚ, ਦੇਖਦੇ ਆ ਕੀ ਬਣਦਾ, ਕਿੱਦਾਂ ਦਾ ਝਾਕਾ। ਦੇਖਣ ਚ ਤਾਂ ਵਧੀਆ ਲੱਗਦਾ ਤੇ ਬਾਕੀ ਦਿਖਾਉਣੇ ਆ ਹੁਣ ਅਗਲਾ ਮਾਹੌਲ ਕੀ ਬਣਦਾ। ਅਪਾਸਟਨ ਇੱਥੇ ਉਹ ਟਨਲ ਬਣੀ ਵੀ ਆ ਤੇ ਟ੍ਰੇਨ ਚੱਲ ਜਾਣੀ ਆ ਟਨਲ 'ਚ। ਪਹਾੜੀ ਏਰੀਆ ਸ਼ੁਰੂ ਹੋ ਗਿਆ ਪੂਰਾ। ਹੁਣ ਕਹਿੰਦੇ ਸਾਡੀ ਥੋੜੀ ਉਹ ਹੋ ਗਈ, ਸਾਰੇ ਬੰਦੇ ਨੇ ਇੱਕ ਲੋਕੇਸ਼ਨ ਦੀ ਵੀਡੀਓ ਬਣਾ ਲਈ, ਉਹਦੇ ਵਾਸਤੇ ਥੋੜਾ ਜਿਹਾ ਹੁਣ ਚੱਲ ਰਹੀ ਆ ਵੀ ਆਪਦੀ ਆਪਦੀ ਲੋਕੇਸ਼ਨ ਮਤਲਬ ਸਿਲੈਕਟ ਕਰੋ ਵੀ ਅਸੀਂ ਇਹਦੇ ਤੇ ਵੀਡੀਓ ਬਣਾਉਣੀ ਆ। ਬਾਕੀ ਪਿੰਡ ਬਹੁਤ ਸੋਹਣਾ ਗਾ। ਅਸੀਂ ਹਲੇ ਐਂਟਰ ਹੋਏ ਆ। ਪੁਰਾਣੀ ਜਿਵੇਂ ਪੁਰਾਣੀ ਨਹੀਂ, ਮਤਲਬ ਪੁਰਾਣਾ ਡੋਚਲੈਂਡ ਸੀ ਜਿੱਦਾਂ, ਉਦਾਂ ਦੀ ਇਹ ਬਣਾਈ ਵੀ ਇਹਨਾਂ ਦੀ, ਮਤਲਬ ਖਰਾਬ ਨਹੀਂ ਕੀਤਾ ਇਹਨਾਂ ਨੇ, ਉਦਾਂ ਹੀ ਰੱਖਿਆ ਹੋਇਆ। ਬਹੁਤ ਸੋਹਣੀ ਲੋਕੇਸ਼ਨ ਆ। ਹਜੇ ਐਂਟਰੀ ਹੋਈ ਆ, ਇਧਰਲੀ ਸਾਈਡ ਰੋਡ ਆ ਤੇ ਇਧਰਲੀ ਸਾਈਡ ਤੁਰਨ ਵਾਸਤੇ ਵਧੀਆ ਚੀਜ਼ ਬਣੀ ਵੀ ਆ। ਤੇ ਬਾਕੀ ਤੁਹਾਨੂੰ ਅੱਗੇ ਜਾ ਕੇ ਪਿੰਡ ਦਿਖਾਉਣੇ ਆ। ਹਾਂਜੀ ਅਮਰ ਜੀ, ਕਿੱਦਾਂ? ਇੱਕ ਨੰਬਰ ਮਾਹੌਲ, ਇੱਕ ਨੰਬਰ ਮਾਹੌਲ ਆ। ਉਧਰ ਸਾਡੇ ਲਵਪ੍ਰੀਤ ਜੀ ਪੂਰੇ ਇੰਜੋਏ ਦੇ ਵਿੱਚ ਨੱਚ ਰਹੇ ਨੇ ਤੇ ਆਪਾਂ ਤੁਹਾਨੂੰ ਇਦਾਂ ਹੀ ਹੌਲੀ ਹੌਲੀ ਸਾਰਾ ਡੋਚਲੈਂਡ ਦਿਖਾ ਦੇਣਾ। ਆਪਾਂ ਹੁਣ ਮਤਲਬ ਫਰੈਂਕਫਰਟ ਤੋਂ, ਜਰਮਨ ਦੇ ਸ਼ਹਿਰੀ ਇਲਾਕੇ ਤੋਂ, ਸ਼ਹਿਰੀ ਰਹਿਣ ਵਹਿਣ ਤੋਂ ਪੇਂਡੂ ਇਲਾਕੇ ਦੇ ਵਿੱਚ ਆਏ ਆ। ਪੇਂਡੂ ਰਹਿਣ ਸਹਿਣ ਵੀ ਦਿਖਾਵਾਂਗੇ ਤੁਹਾਨੂੰ ਤੇ ਮਤਲਬ ਕਿੱਦਾਂ ਦਾ ਮਾਹੌਲ ਆ। ਬਹੁਤ ਸ਼ਾਂਤ ਮਾਹੌਲ ਆ ਇੱਥੇ। ਬਾਕੀ ਅੱਜ ਐਤਵਾਰ ਹੋਣ ਕਰਕੇ ਵੀ ਥੋੜਾ ਜਿਹਾ ਸ਼ਾਂਤੀ ਆ।
ਜਿਹੜੀ ਵਾਈਬ ਆ ਇੱਥੋਂ ਦੀ ਨਾ, ਵਾਈਬ ਬਹੁਤ ਪਿਆਰੀ ਵਾਈਬ ਆ, ਜਿਹਨੂੰ ਆਪਾਂ ਕਹਿ ਸਕਦੇ ਹਾਂ ਵੀ ਫੀਲਿੰਗ ਆ ਜਿਹੜੀ ਬਹੁਤ ਜ਼ਬਰਦਸਤ ਫੀਲਿੰਗ ਆ। ਕੋਈ ਤੁਹਾਨੂੰ ਇੱਥੇ ਸੇੜਦਾ ਨਹੀਂ, ਮਤਲਬ ਸਭ ਲੋਕ ਆਪੋ ਆਪਣੇ ਘਰਾਂ ਦੇ ਵਿੱਚ ਬੈਠੇ ਆ, ਇੰਜੋਏ ਕਰ ਰਹੇ ਆ। ਬਾਹਰਲਾ ਇਲਾਕਾ ਸਾਰਾ ਸ਼ਾਂਤ ਪਿਆ। ਇਦਾਂ ਹਲਕੀ ਹਲਕੀ ਆਪਾਂ ਚੜ੍ਹਾਈ ਚੜ੍ਹਦੇ ਜਾਂਦੇ ਆ ਤੇ ਬਹੁਤ ਹੀ ਪਿਆਰਾ ਇੱਕ ਕਿਲ੍ਹਾ ਹੈਗਾ, ਪਤਾ ਨਹੀਂ ਕੀ ਕਹਿ ਸਕਦੇ ਇਹਨੂੰ ਆਪਾਂ, ਦੇਖਦੇ ਆ ਅੱਗੇ ਜਾ ਕੇ। ਬਹੁਤ ਹੀ ਪਿਆਰਾ ਵਿਊ ਆ ਇੱਥੋਂ, ਇਦਾਂ ਦਾ ਝਾਕਾ। ਤੇ ਆਹ ਇੱਕ ਕਿਲ੍ਹਾ ਕਹਿ ਸਕਦੇ ਆ ਪੁਰਾਣੇ ਟਾਈਮ ਦਾ, ਤੇ ਬਹੁਤ ਹੀ ਪਿਆਰਾ ਹੈਗਾ, ਦੇਖਦੇ ਆ। ਤੇ ਇਦਾਂ ਦਾ ਵਿਊ ਆ ਇੱਥੇ, ਬਹੁਤ ਹੀ ਸੋਹਣੀ ਜਗ੍ਹਾ ਦੇਖਣ ਦੇ ਵਿੱਚ। ਇੱਕ ਪਿੰਡ ਆ ਨਿੱਕਾ ਜਿਹਾ, ਤੇ ਅੱਗੇ ਵਿੱਚ ਜਾ ਕੇ ਆਪਾਂ ਦੇਖਦੇ ਹਾਂ ਵੀ ਕੀ ਆ, ਕੀ ਚੀਜ਼ ਆ। ਤੇ ਇੱਥੇ ਇਹਦੀ ਟਿਕਟ ਆ ਐਂਟਰੀ ਦੀ, ਤੇ ਉੱਥੇ ਲੈਂਦੇ ਆ ਕਹਿੰਦੇ ਉੱਪਰ। ਇਹ ਕਹਿੰਦਾ ਵੀ ਬਹੁਤ ਵਧੀਆ ਪੁਰਾਣੀ ਹੈਰੀਟੇਜ ਬਿਲਡਿੰਗ ਆ, ਤੇ ਪੰਜ ਯੂਰੋ ਇੱਕ ਬੰਦੇ ਦੀ ਟਿਕਟ ਆ। ਤੇ ਦੇਖਦੇ ਆ। ਤੇ ਹਾਂ ਕਹਿੰਦੇ ਜਿਹੜੇ ਪੈਸੇ ਲਾ ਰਹੇ ਆਂਗੇ YouTube ਤੋਂ ਲੈਣੇ ਆ। ਪੁਰਾਣਾ ਹੈਗਾ ਸਾਰਾ ਇਹ ਬਣਿਆ ਹੋਇਆ, ਜੇ ਆਪਾਂ ਕਹਿ ਦਈਏ ਵੀ ਸਾਰਾ ਪੁਰਾਣਾ ਪੱਥਰਾਂ ਦਾ ਬਣਿਆ ਹੋਇਆ। ਤੁਸੀਂ ਆਹ ਦੇਖੋ, ਇਦਾਂ ਮਤਲਬ ਪੱਥਰ ਹੀ ਆ ਸਾਰੇ, ਪੱਥਰਾਂ ਦਾ ਹੀ ਬਣਿਆ ਵਾ। ਕਿੱਦਾਂ ਦੀ ਮਤਲਬ ਮੀਨਾਕਾਰੀ ਹੋਈ ਆ ਉਹ ਟਾਈਮ ਦੇ ਵਿੱਚ, ਤੇ ਬਹੁਤ ਸੋਹਣਾ ਉਹਨਾਂ ਟਾਈਮਾਂ ਦੇ ਵਿੱਚ ਬਣਿਆ ਵਾ, ਜਿੰਨਾ ਟਾਈਮ ਦੇ ਵਿੱਚ ਆਪਾਂ ਮਤਲਬ ਅਸੀਂ ਵੀ ਨਹੀਂ ਜੰਮੇ ਸੀ, ਸਾਡੇ ਫਾਦਰ ਸਾਹਿਬ ਵੀ ਨਹੀਂ ਜੰਮੇ ਹੋਣੇ, ਉਹਨਾਂ ਪੁਰਾਣਾ ਬਣਿਆ ਵਾ ਇਹ। ਤੇ ਇੱਥੇ ਉੱਪਰੋਂ ਸਾਰਾ ਪਿੰਡ ਦਿਖਦਾ। ਕੀ ਹੋਇਆ, ਡਰ ਲੱਗਦਾ?
ਡਰ ਗਿਆ, ਬੈਠ ਗਿਆ, ਡਰ ਗਿਆ ਉੱਪਰ ਹੀ।
ਆ ਜਾ ਆ ਜਾ, ਕੁਛ ਨਹੀਂ ਹੁੰਦਾ, ਚੱਲ ਚੱਲ। ਸਿੰਘ ਡਰਦਾ ਕਿਉਂ ਆ?
ਘਾੜ ਆ ਜਾ ਆ ਜਾ
ਪਤਾ ਨਹੀਂ ਉੱਤੇ ਜਾਣ ਦਿੰਦੇ ਕਿ ਨਹੀਂ ਜਾਣ ਦਿੰਦੇ।
ਆ ਜਾ ਆ ਜਾ। ਨਹੀਂ ਨਹੀਂ, ਲੈ ਹੁਣ ਟਿਕਟ ਲੈ ਲਈ ਆਪਾਂ।
ਆ ਜਾ ਤੂੰ
ਉਹ ਟਿਕਟ ਦੀ ਗੱਲ ਨਹੀਂ, ਹੁਣ ਐ ਪਤਾ ਉੱਤੇ ਬੰਦ ਨਾ ਕੀਤਾ ਹੋਵੇ।
ਹਾਂ
ਆ ਤਾਂ ਜਾ। ਆਂਦੇ ਮੁੜਿਆ ਮੈਂ ਹੈ ਤਾਂ ਸਾਲਾ ਤਾਂ ਜੰਪ ਹੀ ਆ।
ਦੇਖੀ ਜਾਊ ਫਿਰ, ਮੁੜਿਆ ਆਵਾਂ ਮੁੜਿਆ ਆਵਾਂਗੇ।
ਮੈंने ਟੋਟਲ ਲਾਈ
ਜਿਹੜੇ ਕੰਮ ਨੂੰ ਸਿੰਘਾਂ ਨੇ ਹੱਥ
ਇਹ ਬਹੁਤ ਉੱਚਾ ਬਣਿਆ ਵਾ, ਕਿੰਨਾ ਟਾਈਮ ਹੋ ਗਿਆ ਤੁਰੇ ਆਉਂਦਿਆਂ ਨੂੰ। ਤੇ
ਜਿਹੜੇ ਕੰਮ ਨੂੰ ਸਿੰਘਾਂ ਨੇ ਹੱਥ ਪਾ ਲਿਆ, ਸਿਰੇ ਛੱਡਿਆ ਜਾਣ ਕੇ, ਉਹ ਕੰਮ ਕਰਨਾ।
ਦੇਖੀ ਜਾਣਾ ਫਿਰ, ਥੱਲਿਓਂ ਬੰਦ ਨਾ ਨਾ ਕਰ ਦੇਣ ਗੇਟ।
ਹੋਰ ਨਾ ਬਾਹਰੋਂ ਬੰਦ ਮੈਂ ਕਹਿੰਦਾ
ਹੈਂ ਨਹੀਂ ਨਹੀਂ,
ਉਹ ਮੈਂ ਕਿੰਨੀ ਆ ਗਿਆ ਓਏ।
ਬਸ ਆ ਜਾਓ।
ਕਿਉਂ ਰਾਜੂ ਕੀ ਬਣਦਾ?
ਹੁਣ ਇੱਥੋਂ ਬਾਹਰ ਨਿਕਲ ਕੇ ਤੱਕ ਹੀ ਨਹੀਂ ਹੁੰਦਾ, ਬਾਹਰ ਨੂੰ ਦੇਖਿਓ।
ਹੋਰ ਬਹੁਤ ਉੱਚਾ ਬਾਈ।
ਉਹ ਹਜੇ ਵੀ ਹੋਰ ਜਾਊ।
ਬਹੁਤ ਉੱਚਾ ਹੈਗਾ, ਮੈਨੂੰ ਪਤਾ ਗਾ।
ਨਹੀਂ ਨਹੀਂ ਨਹੀਂ, ਆ ਗਿਆ ਆ ਗਿਆ, ਇੱਕ ਮੰਜ਼ਿਲ ਰਹਿ ਗਈ, ਆ ਜਾ।
ਆ ਗਏ ਆ ਗਏ।
ਇੱਥੇ ਕੁਛ ਲਿਖਿਆ ਵਾ। ਉਹ ਇਹ ਪਤਾ ਕਾਦੇ ਵਾਸਤੇ ਬਣਿਆ ਵਾ? ਇਹ ਉਦੋਂ ਜਦੋਂ ਮਤਲਬ ਵਰਲਡ ਵਾਰ ਹੋਈ ਆ, ਉਹਨਾਂ ਟਾਈਮਾਂ ਦੇ ਵਿੱਚ ਉਹਨਾਂ ਨੇ ਮਤਲਬ ਉੱਤੋਂ ਦੇਖਣ ਵਾਸਤੇ, ਫੌਜੀਆਂ ਦੇ ਹਮਲਾ, ਮਤਲਬ ਨਿਗਾਹ ਰੱਖਣ ਵਾਸਤੇ, ਜੰਗ ਲੜਨ ਵਾਸਤੇ। ਆ ਦੇਖੋ ਉੱਥੇ ਬਣਿਆ ਵਾ ਤੇ ਉਹਦੇ ਵਾਸਤੇ ਬਣਾਇਆ ਵਾ ਇਹਨਾਂ ਦਾ ਇਹ। ਆ ਦੱਸਿਆ ਵਾ ਇਹਨਾਂ ਦਾ ਵੀ ਕਿੱਦਾਂ ਕਿੱਦਾਂ ਦਾ ਨਕਸ਼ਾ ਇਹਦਾ। ਮੱਛਰ ਬਹੁਤ ਆ ਯਾਰ ਇੱਥੇ।
ਮੱਛਰ ਵੀ ਬਹੁਤ ਆ।
ਤੇ ਸਾਰਿਆਂ ਨੂੰ ਟੌਪ ਦੇ ਉੱਤੇ ਆ ਗਏ ਆਪਾਂ। ਅਮਰੀਕਾ ਝੰਡਾ ਲੱਗਿਆ। ਸਾਰਾ ਸਾਂਭ ਕੇ ਰੱਖਿਆ ਹੋਇਆ ਇਹਨਾਂ ਨੇ ਉਦਾਂ ਹੀ। ਇਹ ਜੰਗ ਦੇ ਟਾਈਮ ਦੇ ਜਦੋਂ ਲੜਾਈ ਹੋਈ ਆ, ਉਦੋਂ ਬਣਾਇਆ ਇਹਨਾਂ ਨੇ। ਇਹ ਕਹਿੰਦੇ ਜਦੋਂ ਵਰਲਡ ਵਾਰ ਹੋਈ ਆ, ਉਹ ਟਾਈਮ ਦੀ ਇਹਨਾਂ ਦੀ ਨਿਸ਼ਾਨੀਆਂ ਨੇ ਇੱਥੇ ਰੱਖੀਆਂ ਹੋਈਆਂ, ਵੀ ਜਿਹੜੇ ਮਤਲਬ ਜਿੱਦਾਂ ਸ਼ਹੀਦ ਹੋਏ ਜਾਂ ਕੁਝ ਹੋਰ, ਜਿੱਦਾਂ ਆਪਣੇ ਹੁੰਦੇ ਆ ਹਨਾ, ਉਦਾਂ ਹੀ ਇਹਨਾਂ ਨੇ ਰੱਖਿਆ ਹੋਇਆ ਸਾਰਾ ਕਲਚਰ ਆਪਣਾ ਸਾਂਭ ਕੇ ਤੇ ਬਹੁਤ ਵਧੀਆ ਤਰੀਕੇ ਦੇ ਨਾਲ। ਤੇ ਸਭ ਚੀਜ਼ਾਂ ਇੱਥੇ ਪਈਆਂ, ਪਰ ਹੁਣ ਲੈਂਗੁਏਜ ਦਾ ਚੱਕਰ ਆ, ਨਹੀਂ ਆਪਾਂ ਪੜ੍ਹ ਕੇ ਤੁਹਾਨੂੰ ਦੱਸ ਦਿੰਦੇ ਵੀ ਕੀ ਲਿਖਿਆ ਵਾ ਹਨਾ। ਤੇ ਇੰਗਲਿਸ਼ ਨਹੀਂ, ਇਹਨਾਂ ਨੇ ਡੱਚ ਦੇ ਵਿੱਚ ਹੀ ਲਿਖਿਆ। ਇੱਥੇ ਸਪੈਨਰ ਮਤਲਬ ਲੋਕ ਪੈਸੇ ਸਿੱਟਦੇ ਆ। ਜਿੰਨੀ ਵੀ ਸਾਨੂੰ ਆਉਂਦੀ ਆ ਲੈਂਗੁਏਜ, ਅਸੀਂ ਤੁਹਾਨੂੰ ਦੱਸਦੇ ਜਾਵਾਂਗੇ। ਤੇ ਮੈਕਸਿਮਮ ਟੂ ਪਰਸੈਂਟ। ਤੇ ਆ ਪੁਸ਼ਾਕ ਆ ਕਿਸੇ ਮਤਲਬ ਰਾਜੇ ਮਹਾਰਾਜੇ ਦੀ ਹੋਊ ਉਹਦੀ। ਹੂੰ ਬਹੁਤ ਘੈਂਟ ਬਣਿਆ। ਨਹੀਂ ਨਹੀਂ ਤਾਂ ਇਹ ਉਦੋਂ ਹਾਂ ਪੇਂਟਿੰਗ ਕੀਤੀ ਹੋਈ ਆ ਪੁਰਾਣੇ ਟਾਈਮ ਦੀ। ਮੁੰਡੇ ਕਹਿੰਦੇ, ਮੁੰਡੇ ਉਹ ਤਾਂ ਚੜ ਗਏ ਸੀ ਪੌੜੀਆਂ ਤੇ, ਦੇਖਿਆ ਤੁਸੀਂ ਪਿੱਛੇ ਵੀਡੀਓ 'ਚ, ਤੇ ਉਹਨਾਂ ਨੇ ਲੱਤਾਂ ਖਿੱਚਤੀਆਂ। ਹੁਣ ਜਿਹੜੀ ਆ ਰੇਲਿੰਗ ਲੱਗੀ ਵੀ ਆ, ਇਹਨੂੰ ਹੱਥ ਪਾ ਪਾ ਐ ਇਦਾਂ ਉਤਰਦੇ ਆ, ਤੁ- ਤੁਰਿਆ ਤੁਰਿਆ ਨਹੀਂ ਜਾਂਦਾ। ਵਾਹ ਵੀ ਮੁੰਡਿਓ, ਸੈਟੋ ਦੱਸੋ ਯੰਗ ਮੈਨ। ਅਕਾਲ ਤਾਂ ਕਹਿ ਦੋ ਇੱਕ ਵਾਰ, ਅਕਾਲ। ਪਿੰਡ ਦੀ ਜ਼ਿੰਦਗੀ ਚੋਂ ਨਿਕਲ ਕੇ ਹੁਣ ਆਪਾਂ ਆ ਗਏ ਫਰੈਂਕਫਰਟ ਦੇ ਮੇਨ ਸਿਟੀ ਦੇ ਸੈਂਟਰ ਦੇ ਵਿੱਚ, ਵਨ ਆਫ ਦੇ ਸੈਂਟਰ ਦੇ ਵਿੱਚ ਪਹੁੰਚ ਚੁੱਕੇ ਆ ਫਰੈਂਕਫਰਟ ਦੇ। ਪਿੰਡਾਂ ਚੋਂ ਨਿਕਲ ਕੇ ਇੱਥੇ ਆਪਾਂ ਆ ਗਏ ਹੁਣ ਬਿਲਕੁਲ ਸੈਂਟਰ ਦੇ ਵਿੱਚ। ਹਾਂਜੀ, ਤੇ ਹੁਣ ਹੋ ਗਈ ਸਾਨੂੰ ਇੱਥੇ ਸ਼ਾਮ। ਟਾਈਮ ਤਾਂ ਹਜੇ ਸਹੀ ਵੱਜਿਆ, ਪਰ ਛੇਤੀ ਦਿਨ ਛਿਪ ਜਾਂਦਾ। ਇਹ ਫਰੈਂਕਫਰਟ ਦੀ ਰਾਤ ਆ, ਨਾਈਟ ਲਾਈਫ ਕਹਿ ਸਕਦੇ ਆ। ਤੇ ਹੁਣ ਆਪਾਂ ਸਮਾਪਤੀ ਆ, ਘਰਾਂ ਨੂੰ ਜਾਂਦੇ ਆ ਠੰਡੇ ਜਿਹੇ ਹੋ ਕੇ, ਕੱਲ ਨੂੰ ਕੰਮ ਤੇ ਲੱਗਣਾ, ਤਾਂ ਕਰਕੇ ਮੂੰਹ ਸਾਡੇ ਹੋਰ ਹੀ ਹੋ ਗਏ।
ਤੇ ਕੰਮ ਤੇ ਲੱਗਣ ਲਈ ਤਾਂ ਸਾਨੂੰ ਬਸ ਸੋਮਵਾਰ ਦਾ ਇਦਾਂ ਦਾ ਹੁੰਦਾ, ਗੋਲੀ ਮਾਰ ਦੋ ਵੀ
ਗੋਲੀ ਮਾਰ ਦੇ।
ਵੀ ਹੁਣ ਹੁਣੇ ਹੀ ਖੇ ਜਾ ਰਹੀ ਆ ਵੀ ਕੱਲ ਨੂੰ ਸੋਮਵਾਰ ਆ।
ਠਾਓ ਨਾ। ਹਾਂ, ਵੀ ਕੱਲ ਨੂੰ ਕੰਮ ਤੇ ਲੱਗਣਾ, ਮੂੰਹ ਸਾਡੇ ਹੋਰ ਹੀ ਹੋਵੇ। ਤੇ ਮਿਲਦੇ ਆ ਅਗਲੇ ਵਲੌਗ 'ਚ। ਉਹ ਉਮੀਦ ਕਰਦੇ ਹਾਂ ਤੁਹਾਨੂੰ ਵਧੀਆ ਲੱਗਿਆ ਹੋਊ ਵਲੌਗ, ਤੇ ਜੇ ਵਧੀਆ ਲੱਗੂ ਫਿਰ ਅਸੀਂ ਅੱਗੇ ਵੀ ਹੋਰ ਬਣਾਵਾਂਗੇ। ਤੇ ਧੰਨਵਾਦ।